ਮੈਂ ਸਰਬਜੀਤ ਸਿੰਘ, ਮੇਰਾ ਪਿੰਡ ਮਾਜਰਾ ਤੇ ਸਾਡਾ ਜੋ ਦਾਦਕਾ ਪਰਿਵਾਰ ਹੈ ਹੁਸ਼ਿਆਰਪੁਰ 'ਚ ਹੈ। ਅਸੀਂ ਜੱਦੀ ਪਿੰਡ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਾਂ ਤੇ ਸਾਡਾ ਰਕਬਾ ਹੈ ਜੋ ਪਿੰਡ ਰਸੂਲਪੁਰ, ਜ਼ਿਲ੍ਹਾ ਮੋਹਾਲੀ 'ਚ ਪੈਂਦਾ, ਜੋ ਕਿ ਸਾਡੇ ਪੜਦਾਦਾ ਜੀ ਸਰਦਾਰ ਤੇਜਾ ਸਿੰਘ ਵੱਲੋਂ ਸਨ 1947 ਵਿੱਚ ਖਰੀਦਿਆ ਗਿਆ ਤੇ ਉਸ ਦੀ ਰਜਿਸਟਰੀ ਸਾਡੇ ਕੋਲ ਹੈ ਤੇ ਇੰਤਕਾਲ ਕਰਵਾਏ ਗਏ।
ਰਜਿਸਟਰੀ ਦਿਖਾ ਵੀ ਦਿਓ।
ਜੋ ਕਿ ਉਸ ਟਾਈਮ ਉਰਦੂ ਵਿੱਚ ਲਿਖੀ ਜਾਂਦੀ ਸੀ ਤੇ ਜਿਸ ਦਾ ਅਸੀਂ ਪੰਜਾਬੀ ਤਰਜਮਾ, ਟਰਾਂਸਲੇਸ਼ਨ ਕਰਕੇ ਉਹ ਵੀ ਸਾਡੇ ਕੋਲ ਹੈ। ਇਹ ਦੁਬਾਰਾ ਜ਼ਮੀਨ ਜੋ ਕਿ ਅਸੀਂ ਪਹਿਲਾਂ ਖਰੀਦੀ ਹੋਈ ਸੀ 1947 ਵਿੱਚ, ਇਹ ਦੁਬਾਰਾ ਜ਼ਮੀਨ ਹਰਸਿਮਰਤ ਤੇ ਗੁਰਸਿਮਰਤ ਨੇ ਪਾਵਰ ਅਟਾਰਨੀ ਦਿੱਤੀ ਹੈ ਜੀ ਲਵਲੀਨ ਸਿੰਘ ਨੂੰ, ਜੋ ਕਿ ਅਟਾਰੀ ਦਾ ਰਹਿਣ ਵਾਲਾ ਹੈ।
ਓਕੇ।
ਉਸ ਪਾਵਰ ਅਟਾਰਨੀ ਦੇ ਥਰੂ ਇਹ ਜ਼ਮੀਨ ਫਤਿਹਜੰਗ ਸਿੰਘ ਬਾਜਵਾ ਜੋ ਬੀਜੇਪੀ ਦੇ ਲੀਡਰ ਹੈ, ਉਹਨਾਂ ਨੂੰ ਦੁਬਾਰੇ ਵੇਚਤੀ। ਵੀ ਸਾਡੀ ਫਰਿਆਦ ਇਹ ਹੈ ਕਿ ਇਹ ਜੋ ਜ਼ਮੀਨ ਹੈ ਸਾਡੇ ਬਜ਼ੁਰਗਾਂ ਨੇ ਖਰੀਦੀ ਹੋਈ ਹੈ, ਸਾਡੇ ਕੋਲ ਅਸੀਂ ਉਸ ਤੋਂ ਇਹਦੇ 'ਚ ਕਾਬਜ਼ ਹੈ, ਮਾਲਕ ਹੈ, ਤੇ ਦੁਬਾਰਾ ਜ਼ਮੀਨ ਕਿਵੇਂ ਵਿਕ ਸਕਦੀ ਹੈ? ਇਹ ਸਾਡੇ ਨਾਲ ਬਹੁਤ ਬੜਾ ਧੱਕਾ ਹੋ ਰਿਹਾ ਤੇ ਸਾਡੇ ਪਰਿਵਾਰ ਨੂੰ ਵਿਗੜੇ ਹੋਏ ਡੀਲਰਾਂ ਵੱਲੋਂ ਥ੍ਰੈਟ ਵੀ ਆ ਰਹੇ ਹੈ ਕਿ ਇਹ ਜ਼ਮੀਨ ਤੁਹਾਤੋਂ ਖਾਲੀ ਕਰਵਾਵਾਂਗੇ। ਇਹ ਤੇ ਸਾਨੂੰ ਮਤਲਬ ਬਹੁਤ ਥ੍ਰੈਟ ਹੈ ਤੇ ਅਸੀਂ ਆਸ ਕਰਦੇ ਹਾਂ, ਅਸੀਂ ਇਹਦੀ ਜੋ ਬਾਬਤ
ਸ਼ਿਕਾਇਤ।
ਸ਼ਿਕਾਇਤ ਹੈ ਜੋ BIO ਸਾਹਿਬ ਨੂੰ ਵੀ ਦਿੱਤੀ ਹੈ, DC Mohali ਨੂੰ ਵੀ ਦਿੱਤੀ ਹੈ ਤੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਨੂੰ ਅਸੀਂ ਦਫ਼ਤਰ ਵਿਖੇ ਦੇ ਕੇ ਆਏ ਹਾਂ।
ਤੇ ਇਹ ਕਦੋਂ ਗੜਬੜ ਕੀਤੀ, ਕਦੋਂ ਖਰੀਦੀ ਜ਼ਮੀਨ, ਕਿਹੜੇ ਸੰਨ ਦੀ ਗੱਲ ਹੈ?
ਅਸੀਂ ਇਹ 1947 ਵਿੱਚ ਖਰੀਦੀ ਸੀ, ਬਟ ਜਿਹੜੀ ਇਹ ਰਜਿਸਟਰੀ ਹੋਈ ਹੈ ਜੀ, ਇਹ 19/8 ਨੂੰ ਹੋਈ ਹੈ ਜੀ, 19/8/2024।
24 ਨੂੰ?
ਹਾਂਜੀ, ਹਾਂਜੀ।
ਹੁਣੇ ਹੋਈ ਹੈ ਲੇਟੈਸਟ?
ਹੁਣੇ ਹੋਏ ਲੇਟੈਸਟ ਜੀ।
ਠੀਕ ਹੈ।
ਤੇ ਉਸ ਤੋਂ ਪਹਿਲਾਂ ਇਹ ਅਸੀਂ ਕਾਬਜ਼ ਤੇ ਖੇਤੀ ਵੀ ਅਸੀਂ ਕਰਦੇ ਆਏ ਹਾਂ।
ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਤੁਹਾਡੀ ਜ਼ਮੀਨ ਤੇ ਠੱਗੀ ਲੱਗ ਗਈ?
ਸਾਨੂੰ ਉੱਥੋਂ ਤਹਿਸੀਲ ਚੋਂ ਫਰਦ ਕਢਾਈ ਤੇ ਪਤਾ ਲੱਗਿਆ ਕਿ ਇਹਦੇ ਵਿੱਚ ਮਤਲਬ ਇੰਤਕਾਲ ਕਿਸੇ ਦਾ ਹੋਰ ਬੰਦੇ ਦਾ ਦਰਜ ਹੋਇਆ। ਤੇ ਅਸੀਂ ਵੀ ਇਹਦਾ ਵਸੀਕਾ ਕਢਾਇਆ, ਪਤਾ ਕੀਤਾ, ਕਹਿੰਦੇ ਤੁਹਾਡੀ ਜ਼ਮੀਨ ਤਾਂ ਅਗਾਂਹ ਕਿਸੇ ਹੋਰ ਨੂੰ ਵੇਚਤੀ ਹੈ। ਜਦ ਕਿ ਜ਼ਮੀਨ ਤੇ ਅਸੀਂ ਕਾਬਜ਼ ਹੈ ਤੇ ਸਾਡੇ ਬਜ਼ੁਰਗਾਂ ਨੇ ਖਰੀਦੀ ਹੋਈ ਹੈ।
ਤੇ ਪੁਰਾਣੇ ਬੰਦੇ ਨੇ ਹੀ ਪਾਵਰ ਆਫ ਅਟਾਰਨੀ ਦਿੱਤੀ ਜਿਹਦੇ ਕੋਲ 47 ਤੋਂ ਪਹਿਲਾਂ?
ਹਾਂਜੀ, ਹਾਂਜੀ।
ਉਹਨਾਂ ਦੇ ਜਿਹੜੇ ਵਾਰਸਾਂ।
ਸ਼ਮਸ਼ੇਰ ਸਿੰਘ ਸੀ, ਉਹਦੇ ਪੋਤਿਆਂ ਨੇ ਅੱਗੇ ਮਤਲਬ ਵਿਗੜੇ ਹੋਏ ਡੀਲਰਾਂ ਨੇ ਮਿਲੀ ਭੁਗਤ ਕਰਕੇ ਇਹ ਉਹਨਾਂ ਤੋਂ ਪਾਵਰ ਅਟਾਰਨੀ ਲੈ ਲਈ, ਪਾਵਰ ਅਟਾਰਨੀ ਲੈ ਕੇ ਇਹ ਜ਼ਮੀਨ ਫਤਿਹ ਸਿੰਘ ਜੰਗ ਬਾਜਵਾ ਨੂੰ ਵੇਚ
ਉਦੋਂ ਪਹਿਲਾਂ ਜਿਹੜਾ ਇੰਤਕਾਲ ਤੁਹਾਡੇ ਨਾਂ ਤੇ ਸੀਗਾ?
ਸਾਰੇ ਸਾਡੇ ਨਾਂ ਤੇ ਜੀ। ਅਸੀਂ ਖੇਤੀ ਕਰ ਰਹੇ ਹਾਂ, 75 ਸਾਲ ਤੋਂ ਖੇਤੀ ਕਰ ਰਹੇ ਹਾਂ ਜੀ, 75 ਸਾਲ ਤੋਂ ਕਾਬਜ਼ ਹੈ ਜੀ ਤੇ ਰਜਿਸਟਰੀਆਂ ਸਾਡੇ ਕੋਲ ਹੈ, ਰਜਿਸਟਰੀ ਸਾਡੇ ਕੋਲ ਹੈ, ਇੰਤਕਾਲ ਸਾਡੇ ਕੋਲ ਹੈ।
ਤੇ ਇਹ 'ਚ ਮਿਲੀ ਭੁਗਤ ਕਿਹਦੀ ਕਿਹਦੀ ਹੈ ਸਾਰੇ ਕਾਸੇ ਦੇ ਵਿੱਚ?
ਇਹਦੇ ਵਿੱਚ ਜੀ ਜਿੱਥੇ ਤੱਕ
ਮਿਲੀ ਭੁਗਤ ਦੱਸੋ।
ਮਿਲੀ ਭੁਗਤ ਤਾਂ ਦੇਖੋ ਜੀ, ਮਾਲ ਵਿਭਾਗ ਦੀ ਬਿਲਕੁਲ ਸ਼ੋਅ ਹੋ ਰਹੀ ਹੈ ਇਹਦੇ ਵਿੱਚ, ਕਿਉਂਕਿ ਇੱਕ ਤਾਂ ਜ਼ਮੀਨ ਇੱਕ ਵਾਰ ਵਿਕੀ ਹੋਈ ਦੁਬਾਰਾ ਕਿਵੇਂ ਵਿਕ ਸਕਦੀ ਹੈ? ਬਿਨਾਂ ਮਾਲ ਵਿਭਾਗ ਦੀ ਮਿਲੀ ਭੁਗਤ ਬਿਨਾਂ ਨਹੀਂ ਵਿਕ ਸਕਦੀ ਹੈ।
ਹੂੰ
ਅਤੇ ਇਹਦੇ ਵਿੱਚ ਉਸ ਟਾਈਮ ਦੇ ਮੌਜੂਦਾ ਪਟਵਾਰੀ ਅਵਜੋਤ, ਤਹਿਸੀਲਦਾਰ ਮੈਡਮ ਜਸਵੀਰ ਕੌਰ ਸੀ ਅਤੇ ਲੰਬੜਦਾਰ ਜੋ ਕਿ ਪਿੰਡ ਮੁੱਲਾਂਪੁਰ ਦੇ ਰਹਿਣ ਵਾਲੇ ਆ ਬਲਦੇਵ ਸਿੰਘ, ਇਹਨਾਂ ਨੇ ਮਿਲੀ ਭੁਗਤ ਕਰਕੇ ਅਤੇ ਜੋ ਜਿਨ੍ਹਾਂ ਨੇ ਅਟਾਰਨੀ ਲਈ ਹੈ ਇਹਨਾਂ ਦੀ ਨਾਲ ਮਿਲੀ ਭੁਗਤ ਕਰਕੇ ਜ਼ਮੀਨ ਵਿਕੀ ਹੈ।
ਹੂੰ ਤੇ ਕਿੰਨੇ ਦੀ ਜ਼ਮੀਨ ਖਰੀਦੀ ਹੈ ਟੋਟਲ ਬਾਜਵਾ ਨੇ, ਫਤਿਹਜੰਗ ਬਾਜਵੇ ਨੇ?
ਦੇਖੋ ਜੀ, ਇਹਦੇ ਵਿੱਚ ਤਾਂ ਉਹਨਾਂ ਨੇ
95 ਲੱਖ
95 ਲੱਖ ਦੇ ਚੈੱਕ ਦਿੱਤੇ ਹੈ, ਬਟ ਜੇ ਆਪਾਂ ਮਾਰਕੀਟ ਰੇਟ ਦੇਖੀਏ ਅੱਜ ਦੀ ਟਾਈਮ 'ਚ 6 ਕਰੋੜ ਰੁਪਇਆ ਪ੍ਰਤੀ ਕਿੱਲਾ ਹੈ ਜੀ ਉਹਦਾ।
ਚੱਕ ਦਿੱਤੇ ਹੋਏ।
ਅੱਛਾ, ਕਮਰਸ਼ੀਅਲ ਬਣ ਗਈ ਇੱਕ ਤਰ੍ਹਾਂ ਦਾ।
ਹਾਂਜੀ, ਕਮਰਸ਼ੀਅਲ ਹੈ। ਹਾਂਜੀ, ਇਹ ਇਕੋ ਸਿਟੀ 3 ਦੇ ਪ੍ਰੋਜੈਕਟ ਵਿੱਚ ਆ ਰਹੀ ਹੈ ਜੀ।
ਤੇ ਤੁਸੀਂ ਉੱਦਾਂ ਖੇਤੀ ਕਰਦੇ ਹੋ ਉਹਦੇ ਉੱਤੇ?
ਅਸੀਂ ਫਿਲਹਾਲ ਖੇਤੀ ਕਰਦੇ ਹਾਂ ਜੀ ਉਸ 'ਤੇ।
ਠੀਕ ਹੈ।
ਹਾਂਜੀ,
ਤੇ ਇਹਦੇ ਖਿਲਾਫ ਸ਼ਿਕਾਇਤ ਮਾਲ ਮਹਿਕਮੇ ਨੂੰ ਵੀ, ਡੀਸੀ ਨੂੰ ਵੀ ਦਿੱਤੀ ਹੈ ਤੁਸੀਂ?
ਡੀਸੀ ਨੂੰ ਦੇ ਦਿੱਤੀ ਜੀ, ਡੀਸੀ ਨੂੰ ਅਸੀਂ ਸ਼ਿਕਾਇਤ ਦੇ ਦਿੱਤੀ ਅਤੇ BIO ਸਾਹਿਬ ਨੂੰ ਦਿੱਤੀ ਅਤੇ ਮੁੱਖ ਮੰਤਰੀ ਸਾਹਿਬ ਨੂੰ ਇਹਦੀ।
ਸੀਐਮ ਉਹਦੇ ਆਧਾਰ 'ਤੇ ਕਾਰਵਾਈ ਹੋਈ?
ਅਜੇ ਤੱਕ ਸਾਨੂੰ ਕੋਈ ਉਹਦੇ ਬਾਰੇ ਕਾਰਵਾਈ ਬਾਰੇ ਨਾ ਤਾਂ ਜੀ ਕੋਈ ਸੂਚਨਾ ਮਿਲੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਕੀ ਕਰ ਰਹੇ ਹਾਂ। ਸਾਨੂੰ ਨਾ ਤਾਂ ਸੱਦਿਆ ਗਿਆ ਵੀ ਤੁਹਾਡੀ ਡੀਸੀ ਸਾਹਿਬ ਵੱਲੋਂ ਜਾਂ ਕਿਤੇ ਤਹਿਸੀਲ 'ਚ। ਅਜੇ ਤੱਕ ਸਾਨੂੰ ਮਤਲਬ ਕੋਈ ਕਾਰਵਾਈ ਦਾ ਭਰੋਸਾ
ਤੇ ਪ੍ਰਤਾਪ ਸਿੰਘ ਬਾਜਵਾ ਨਾਲ, ਸੌਰੀ, ਫਤਿਹਜੰਗ ਬਾਜਵੇ ਨਾਲ ਵੀ ਗੱਲ ਕੀਤੀ ਤੁਸੀਂ ਵੀ ਆਹ ਜ਼ਮੀਨ ਰੌਲੇ ਵਾਲੀ ਖਰੀਦੀ ਤੁਸੀਂ ਜਾਂ ਸਾਡੀ ਆਪਣੀ ਕਿਉਂ?
ਅਸੀਂ ਨਹੀਂ ਜੀ, ਉਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ।
ਓਕੇ, ਫਿਰ ਉਹ ਕਬਜ਼ਾ ਕਰਨ ਦੀ ਨਹੀਂ ਕੋਸ਼ਿਸ਼ ਕੀਤੀ ਉਹਨਾਂ ਨੇ?
ਹਾਂਜੀ, ਉਹਨਾਂ ਦੇ ਜਿਹੜੇ ਵਿੱਚ ਜਿਹੜੇ ਡੀਲਰ ਹੈ ਜੋ ਵਿੱਚ ਉਹ ਸਾਡੇ ਪਰਿਵਾਰ ਨੂੰ ਥ੍ਰੈਟ ਕਰ ਰਹੇ ਕਿ ਅਸੀਂ ਕਬਜ਼ਾ ਕਰਾਂਗੇ।
ਹੂੰ ਅੱਛਾ, ਤੇ ਜੇਕਰ ਉਹ ਕਬਜ਼ਾ ਕਰਨ ਆਉਂਦੇ ਆ ਫਿਰ ਤੁਹਾਡਾ ਕੀ ਹੋਏਗਾ ਤੁਹਾਡਾ ਪੱਖ?
ਹਾਂਜੀ, ਵੇਖੋ, ਫਿਰ ਤਾਂ ਜੱਟ ਦੀ ਜ਼ਮੀਨ 'ਤੇ ਤਾਂ ਮਾਂ ਹੁੰਦੀ ਹੈ ਜੀ, ਫਿਰ ਤਾਂ ਇੱਕ ਜ਼ਾਹਰ ਜਿਹੀ ਗੱਲ ਹੈ ਕਿ ਅਸੀਂ ਜੋ ਕਬਜ਼ਾ ਨਹੀਂ ਲੈਣ ਦੇਵਾਂਗੇ।
ਓਕੇ, ਕਬਜ਼ਾ ਨਹੀਂ ਕਰਨ ਦੇਣਾ। ਠੀਕ ਹੈ। ਤੇ ਪਹਿਲਾਂ ਵੀ ਬਾਜਵੇ ਨੇ ਕੁਛ ਇਸ ਤਰ੍ਹਾਂ ਦੀਆਂ ਕੀਤੀਆਂ ਨੇ, ਜ਼ਮੀਨਾਂ ਖਰੀਦੀਆਂ ਨੇ ਜਿਹੜੀਆਂ ਵਿਵਾਦਿਤ ਹੋਣ, ਜਾਂ ਕੁਝ ਪੰਚਾਇਤੀ ਜ਼ਮੀਨਾਂ ਵੀ ਦੋਨੇ ਭਰਾਵਾਂ ਦੀਆਂ ਖਰੀਦੀਆਂ ਹੋਈਆਂ ਨੇ, ਤੁਹਾਡੇ ਧਿਆਨ 'ਚ ਹੈ ਮਾਮਲਾ?
ਦੇਖੋ ਸਾਡੇ, ਹਾਂਜੀ, ਇਹ ਸਾਡੇ ਜੋ ਇਹਨਾਂ ਦੇ ਵੱਡੇ ਭਰਾ ਨੇ, ਉਹਨਾਂ ਨੇ ਸਾਡੇ ਪਰਿਵਾਰ, ਸਾਡੇ ਮਤਲਬ ਪਿੰਡ 'ਚ ਕਾਫੀ ਹੋਰ ਜੋ ਪੰਚਾਇਤੀ ਜ਼ਮੀਨ ਖਰੀਦੀ ਹੋਈ ਹੈ, ਇਹਦਾ ਸਾਨੂੰ ਪਤਾ ਹੈ।
ਓਕੇ।
ਹਾਂਜੀ,
ਤੇ ਮੁੱਖ ਮੰਤਰੀ ਤੋਂ ਕੀ ਮੰਗ ਹੈ ਤੁਹਾਡੀ?
ਮੁੱਖ ਮੰਤਰੀ ਤੋਂ ਮੰਗ ਹੈ ਜੀ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਜੋ ਕਿ ਸਾਨੂੰ ਆਸ ਵੀ ਹੈ, ਕਿਉਂਕਿ ਜੋ ਮੁੱਖ ਮੰਤਰੀ ਪੰਜਾਬ ਕਹਿੰਦੇ ਕਿ ਅਸੀਂ ਬਿਲਕੁਲ ਇਮਾਨਦਾਰੀ ਦੀ ਸਰਕਾਰ ਹੈ ਅਤੇ ਪਾਰਦਰਸ਼ੀ ਸਰਕਾਰ ਹੈ।
ਹੂੰ
ਫਿਲਹਾਲ ਸਾਨੂੰ ਭਰੋਸਾ ਹੈ ਕਿ ਉਹ ਜ਼ਰੂਰ ਸਾਨੂੰ ਇਨਸਾਫ ਦੇਣਗੇ। ਅਤੇ
ਤੇ ਜ਼ਮੀਨ ਦਾ ਮੇਨ ਵਾਰਸ ਕੌਣ ਆ, ਉਹ ਉਹਨਾਂ ਬਾਰੇ ਗੱਲ ਕਰ ਲਓ।
ਜ਼ਮੀਨ ਦੇ ਮੇਨ ਵਾਰਸ ਹੈ ਸਾਡੇ ਦਾਦਾ ਜੀ ਦੇ ਭਰਾ ਹੈ।
ਹਾਂ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ, ਜ਼ਮੀਨ ਦੇ ਰੌਲੇ ਬਾਰੇ?
ਸਾਡੇ ਨਾਲ ਧੱਕਾ ਹੋ ਰਿਹਾ ਜੀ, ਸਾਡੀ ਬਹੁਤ ਜਿਹੜੀ ਜ਼ਮੀਨ ਖਰੀਦੀ, ਅਨਪੜ੍ਹ ਬੰਦੇ ਅਸੀਂ, ਸਾਨੂੰ ਕੋਈ ਪਤਾ ਨਹੀਂ ਲੱਗਿਆ।
ਹੂੰ
ਜਦ ਤੇਰੇ ਮੁੰਡੇ ਪੜ੍ਹੇ ਵੀ, ਇਹਨਾਂ ਨੂੰ ਮੇਰੀ ਕਢਾਈ ਫਰਦ ਦਾ ਪਤਾ ਲੱਗਿਆ। ਸਾਡੀ ਬਾਹ ਕੋਈ ਨਹੀਂ ਚੱਲਦੀ।
ਓਕੇ। ਹਾਂਜੀ, ਕੀ ਨਾਮ ਤੁਹਾਡਾ?
ਨਾਇਬ ਸਿੰਘ ਹੈ ਜੀ।
ਹਾਂ, ਤੁਹਾਡਾ ਕੀ ਨਾਮ?
ਮੈਂ ਗੁਰਮੇਲ ਸਿੰਘ, ਸਰਪੰਚ ਹੁਸ਼ਿਆਰਪੁਰ ਤੋਂ।
ਕੀ ਕਹਿਣਾ ਚਾਹੋਗੇ ਇਸ ਮਾਮਲੇ ਬਾਰੇ?
ਇਹ ਤਾਂ ਬਹੁਤ ਸਰਾਸਰੀ ਧੱਕਾ ਹੋਇਆ ਜੀ।
ਹੂੰ
ਸਾਡੀ 70 ਸਾਲ ਦੀ ਉਮਰ ਹੋ ਗਈ, ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਹਰ ਟਾਈਮ ਰਹਿੰਦੇ ਹਾਂ। ਉੱਥੇ ਹੀ ਅਸੀਂ ਖੇਤੀ ਕਾਸ਼ਤ ਵੀ ਉੱਥੇ ਇਹਨਾਂ ਦੇ ਨਾਲ ਕਰਦੇ ਕਰਾਉਂਦੇ ਰਹੇ ਹਾਂ ਅਤੇ ਸਾਡੇ ਬਜ਼ੁਰਗ ਵੀ, ਅਸੀਂ ਵੀ ਉੱਥੇ ਰਹੇ ਹਾਂ। ਇਹ ਜ਼ਮੀਨ ਸਾਡੀ ਸੋਝੀ ਤੋਂ ਪਹਿਲਾਂ ਦੇ ਇਹਨਾਂ ਦੇ ਬਜ਼ੁਰਗ ਵਾਹੁੰਦੇ ਤੇ ਅਤੇ ਇਹਨਾਂ ਦੇ ਨਾਲ ਅਸੀਂ ਵੀ ਉੱਥੇ ਜ਼ਮੀਨ ਦੇ ਵਿੱਚ।
ਇਸ ਮਾਮਲੇ 'ਚ ਫਿਰ ਫਤਿਹਜੰਗ ਬਾਜਵਾ ਦਾ ਤਾਂ ਕੋਈ ਨੁਕਸ ਨਹੀਂ, ਉਹ ਤਾਂ ਵੇਚਣ ਵਾਲਿਆਂ ਦਾ ਨੁਕਸ ਆ।
ਹਾਂ, ਵੇਚਣ ਵਾਲਾ ਦੇ ਵੇਚਣ ਵਾਲਾ ਦਾ ਨੁਕਸਾ ਥੋੜ੍ਹਾ ਜਿਹਾ ਲੈਣ ਵਾਲੇ ਨੂੰ ਵੀ ਦੇਖਣਾ ਚਾਹੀਦਾ ਵੀ ਇਹ ਜ਼ਮੀਨ ਪਿਓਰ ਹੈ ਕਿਸ ਤਰ੍ਹਾਂ ਦੀ ਹੈਗਾ, ਉਹਨਾਂ ਦਾ ਵੀ ਹੈਗਾ ਵਿੱਚ।
ਠੀਕ ਹੈ। ਓਕੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ 'ਤੇ? ਕੀ ਨਾਂ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ ਅਤੇ ਪਿੰਡ ਮੇਰਾ ਹੁਸ਼ਿਆਰਪੁਰ ਹੈ ਜੀ।
ਹੂੰ। ਅੱਛਾ।
ਇਸ ਜ਼ਮੀਨ ਦੇ ਵਿੱਚ ਮੈਂ ਵੀ ਇੱਕ ਹਿੱਸੇਦਾਰ ਹਾਂ।
ਹੂੰ।
ਇਹ ਪੂਰੀ ਤਰ੍ਹਾਂ ਫਰਾਡ ਹੋ ਰਿਹਾ ਹੈ ਜੀ। ਜਿਹੜਾ ਬੰਦਾ ਜ਼ਮੀਨ ਖਰੀਦਦਾ ਹੈ, ਉਸਨੂੰ ਘੱਟੋ ਘੱਟ ਇਹ ਵੈਰੀਫਾਈ ਕਰਨਾ ਚਾਹੀਦਾ ਵੀ ਮੈਂ ਕੀ ਖਰੀਦ ਰਿਹਾ ਹਾਂ। ਜਾਂ ਫਤਿਹਜੰਗ ਸਿੰਘ ਬਾਜਵਾ ਨੇ ਵੈਰੀਫਾਈ ਕੀਤਾ ਜਾਂ ਨਹੀਂ ਕੀਤਾ, ਇਹਦਾ ਸਾਨੂੰ ਨਹੀਂ ਜੀ ਪਤਾ। ਉਹਨਾਂ ਨੇ ਇਹ ਜ਼ਮੀਨ ਖਰੀਦੀ ਹੈ। ਜਸਵੀਰ ਕੌਰ ਮੈਡਮ ਜਿਹੜੀ ਤਹਿਸੀਲਦਾਰ ਇੱਥੇ ਤੋਂ ਤਬਾਦਲਾ ਕਰਾ ਕੇ ਦੂਜੇ ਪਾਸੇ ਚਲੇ ਗਈ, ਪਤਾ ਨਹੀਂ ਕਿੱਧਰ ਗਈ, ਸਾਨੂੰ ਨਹੀਂ ਪਤਾ। ਅਤੇ ਉਹਨਾਂ ਦੇ ਨਾਲ ਅਭਿਜੋਤ ਸਿੰਘ ਪਟਵਾਰੀ ਹੈ ਜਿਹੜਾ ਉਸ ਟਾਈਮ ਪਟਵਾਰੀ ਸੀ, ਉਹਨੇ ਅਤੇ ਤਹਿਸੀਲਦਾਰ ਨੇ, ਆਰਜੀ ਨਵੀਸ ਲਿਖਣ ਵਾਲੇ ਨੇ, ਕੋਈ ਕਿਸੇ ਨੇ ਫਰਦ ਵੈਰੀਫਾਈ ਨਹੀਂ ਕੀਤੀ, ਡਾਇਰੈਕਟ ਜਾ ਕੇ ਸਿੱਧੀ ਰਜਿਸਟਰੀ ਕਰਾ ਤੀ।
ਓਕੇ।
ਇਹ ਬਿਲਕੁਲ ਧੋਖਾ ਹੋ ਰਿਹਾ ਜੀ। ਇਹ ਸਾਡੇ ਕੋਲ ਰਜਿਸਟਰੀਆਂ ਹੈ ਜੀ, ਸਾਡੇ ਬਜ਼ੁਰਗਾਂ ਦੀਆਂ ਖਰੀਦੀਆਂ ਹੋਈਆਂ ਉਹਨਾਂ ਟਾਈਮਾਂ ਦੀਆਂ।
ਹੂੰ।
ਇਹ 1947 ਤੋਂ ਖਰੀਦੀ ਹੋਈ ਹੈ ਜੀ। ਅਸੀਂ ਇਹ ਰਿਕਾਰਡ ਰੂਮ ਤੋਂ ਕਢਾਈ ਹੈ ਫੀਸ ਤਾਰ ਕੇ ਜੀ। ਉਸ ਟਾਈਮ ਇਹ ਉਰਦੂ 'ਚ ਲਿਖੀ ਜਾਂਦੀ ਸੀ, ਜਿਸ ਦਾ ਪੰਜਾਬੀ ਅਨੁਵਾਦ ਵੀ ਅਸੀਂ ਨਾਲ ਆ ਦਿਖਾ ਰਹੇ ਹਾਂ ਜੀ ਤੁਹਾਨੂੰ।
ਹੂੰ।
ਇਹ ਪੰਜਾਬੀ ਅਨੁਵਾਦ ਹੈ ਜੀ ਇਹਦਾ।
ਓਕੇ।
ਇਕੱਲੀ ਰਜਿਸਟਰੀ ਸਾਡੇ ਨਾਮ 'ਤੇ ਨਹੀਂ ਜੀ ਹੋਈ, ਇਹਦੇ ਨਾਲ ਨਾਲ ਸਾਡਾ ਇਹ ਇੰਤਕਾਲ ਵੀ ਸਾਡੇ ਨਾਮ 'ਤੇ ਦਰਜ ਹੈ ਜੀ।
ਹੂੰ।
ਇਹ
ਇਸ ਤਰ੍ਹਾਂ ਦੀ ਕੋਈ ਧੋਖਾਧੜੀ ਕਿਸੇ ਹੋਰ ਨਾਲ ਵੀ ਹੋਈ ਹੈ ਤੁਹਾਡੇ ਪਿੰਡ?
ਸਰ ਅੱਜ ਤੱਕ ਤਾਂ ਇਹ ਸਾਡੇ ਸੁਣਨ 'ਚ ਤਾਂ ਕਿਤੇ ਆਇਆ ਨਹੀਂ, ਬਟ ਅਜੇ ਇਸ ਚੀਜ਼ 'ਤੇ ਗੌਰ ਨਾ ਕੀਤੀ ਗਈ ਤਾਂ ਇਹ ਅੱਗੇ ਮੂੰਹ ਪਾਉਣਗੇ, ਕਿਉਂਕਿ ਇਹ ਸਾਨੂੰ ਥ੍ਰੈਟ ਦੇ ਰਹੇ ਹੈ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ।
ਹੂੰ। ਓਕੇ।
ਸਾਨੂੰ ਰੋਜ਼ ਅਲੱਗ-ਅਲੱਗ ਲੋਕ ਮਿਲਦੇ ਹੈ।
ਤੇ ਸ਼ਿਕਾਇਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ?
ਸਰ ਸਾਨੂੰ ਸ਼ਿਕਾਇਤਾਂ ਕਰੀਆਂ ਨੂੰ ਅਸੀਂ DGP ਦਫ਼ਤਰ ਆਪਣਾ ਚੰਡੀਗੜ੍ਹ ਵੀ ਉੱਥੇ ਐਪਲੀਕੇਸ਼ਨ ਦਿੱਤੀ ਹੈ ਜੀ, ਆਪਣਾ CM Bhagwant Singh.
ਕਿੰਨਾ ਟਾਈਮ ਹੋ ਗਿਆ?
ਇਹਨਾਂ ਨੂੰ ਦਿੱਤਿਆਂ ਨੂੰ ਸਾਨੂੰ ਘੱਟੋ ਘੱਟ 12 ਤੋਂ 15-15 ਦਿਨ, ਕਿਤੇ ਕਿਤੇ ਤਾਂ 20 ਦਿਨ ਵੀ ਹੋ ਗਏ ਜੀ। ਸਾਨੂੰ ਕਿਤੇ ਤੋਂ ਕੋਈ ਫੋਨ ਕਾਲ ਨਹੀਂ ਆਈ, ਕੋਈ ਅਫਸਰ ਸਾਡੀ ਸੁਣਵਾਈ ਨਹੀਂ ਕਰ ਰਿਹਾ। ਅਸੀਂ ਬਕਾਇਦਾ ਉਹਨਾਂ ਨੂੰ ਪ੍ਰੂਫ ਦਿਖਾ ਰਹੇ ਹਾਂ, ਸਾਰਾ ਕੁਝ ਦਿਖਾ ਰਹੇ ਹਾਂ। ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇਹ ਸਾਰਾ ਰਿਕਾਰਡ ਅੱਖੋਂ ਪਰੋਲੇ ਕੀਤਾ ਜਾ ਰਿਹਾ ਜੀ।
ਤੇ ਇਹ ਵੀ ਦੱਸੋ ਤੁਸੀਂ ਕਿ ਜਿਹੜੀ ਜ਼ਮੀਨ ਹੈ ਤੁਹਾਡੀ ਟੋਟਲ 3 ਏਕੜ ਸੀ, ਇੱਕ ਵੱਧ ਵੀ ਸੀ,
ਸਰ ਸਾਡੀ ਇਹ 6 ਏਕੜ ਲੈਂਡ ਹੈ ਜੀ।
ਉਹ 'ਚੋਂ 3 ਵੇਚਤੀ।
3 ਏਕੜ ਪਹਿਲਾਂ ਡੀਲਰਾਂ ਨੇ ਇੱਦਾਂ ਹੀ ਧੋਖਾਧੜੀ ਕਰਕੇ ਦੂਜੇ ਬੰਦਿਆਂ ਨੂੰ ਵੇਚਤੀ ਜੀ ਸਾਡੀ ਗਿੱਲ।
ਹੂੰ। ਓਕੇ।
ਉਹ ਜਦੋਂ ਜਿਹੜੀ ਚੀਜ਼ ਵਿਕ ਚੁੱਕੀ ਹੈ ਜੀ, ਉਸ ਦਾ ਦੁਬਾਰੇ ਇੰਤਕਾਲ ਕਿਵੇਂ ਹੋ ਸਕਦਾ? ਪਹਿਲਾਂ ਤਾਂ ਮਾਲ ਵਿਭਾਗ ਇਸ ਗੱਲ ਦਾ ਜਵਾਬ ਦੇਵੇ।
ਹੂੰ। ਜਿਹੜੀ ਪੁਰਾਣੀ 3 ਏਕੜ ਸੀ ਉਹਦਾ ਕੀ ਬਣਿਆ?
ਉਹ ਸਰ ਸਾਡੀ ਵਿਕ ਅੱਗੇ ਉਹਨਾਂ ਨੇ ਵੇਚਤੀ, ਉਸ ਦਾ ਸਾਡਾ ਸਿਵਲ ਕੋਰਟ ਕੇਸ ਚੱਲ ਰਿਹਾ ਜੀ।
ਉਹ ਕਬਜ਼ਾ ਉਹਦਾ ਵੀ ਤੁਹਾਡੇ ਕੋਲ ਹੈ?
ਕਬਜ਼ਾ ਸਰ ਸਾਡੇ ਕੋਲ ਹੈ, ਕਿਉਂਕਿ ਇਹ ਖੇਵਟ ਨੰਬਰ 1 ਹੈ ਜੀ ਰਸੂਲਪੁਰ ਦਾ, 169 ਨੰਬਰ ਖੇਵਟ ਹੈ, ਸਾਂਝੀ ਖੇਵਟ ਹੈ ਜੀ ਇਹ 6 ਕਿੱਲਿਆਂ ਦੀ।
ਹੂੰ। ਸਾਂਝੀ ਖੇਵਟ ਹੈ। 3 ਏਕੜ ਹੁਣ ਬਾਜਵੇ ਨੇ ਖਰੀਦ ਲਈ।
3 ਏਕੜ ਇਹ ਫਤਿਹਜੰਗ ਸਿੰਘ ਬਾਜਵਾ ਨੇ ਖਰੀਦੀ ਹੈ ਜੀ।
ਇਹਦੇ ਪਿੱਛੇ ਕੌਣ ਆ? ਇੱਕ ਤਾਂ ਬਾਜਵੇ ਨੇ ਡਾਇਰੈਕਟ ਖਰੀਦ ਲਈ, ਕੋਈ ਲੈਂਡ ਮਾਫੀਆ ਵੀ ਹੈ ਜਾਂ ਕੁਝ ਡੀਲਰ ਵੀ ਹੈ?
ਸਰ ਲੈਂਡ ਮਾਫੀਆ ਨਿਊ ਚੰਡੀਗੜ੍ਹ ਦਾ ਕੰਮ ਕਰ ਰਿਹਾ ਜੀ। ਇਹਨਾਂ ਦੇ ਥੱਲੇ ਬੰਦੇ ਛੱਡੇ ਹੋਏ ਆ, ਇਹਨਾਂ ਦੇ ਜਿਹੜੇ ਚਾਪਲੂਸ ਇਹਨਾਂ ਦੇ ਥੱਲੇ ਛੱਡੇ ਹੋਏ ਆ।
ਵਿੱਚ ਜਿਹੜੇ ਸਾਡੇ ਏਰੀਏ ਦੇ ਕੁਛ ਵੱਜਦੇ ਆ, ਬੈਨੀਪਾਲ ਗਰੁੱਪ ਵੀ ਵੱਜਦਾ ਏ, ਇਹ ਵਿੱਚ ਸੰਜੇ ਕੁਮਾਰ ਵਰਗੇ ਹੈ ਅਤੇ ਅਜੇ ਕੁਮਾਰ ਵਰਗੇ ਹੈ, ਜਿਹੜੇ ਮੁੱਲਾਂਪੁਰ ਦੇ ਰਹਿਣ ਵਾਲਾ ਹੈ ਅਜੇ ਕੁਮਾਰ ਅਤੇ ਸੰਜੇ ਕੁਮਾਰ ਹੈ ਸਿਆਲਵੇ ਮਾਜਰੀ ਦਾ ਰਹਿਣ ਵਾਲਾ।
ਤੇ ਹੁਣ ਇਹ ਵੀ ਦੱਸ ਦਿਓ, ਪਟਵਾਰੀ ਤੇ ਤਹਿਸੀਲਦਾਰ ਦੀ ਮੇਨ ਰੂਪ 'ਚ ਕੀ ਗਲਤੀ ਹੈ?
ਮੇਨ ਰੂਪ 'ਚ ਸਰ ਪਟਵਾਰੀ ਦੀ ਗਲਤੀ ਇਹ ਹੈ, ਜਦੋਂ ਤਹਿਸੀਲਦਾਰ ਦੀ ਗਲਤੀ ਇਹ ਹੈ, ਜਦੋਂ ਉਹਨੇ ਰਜਿਸਟਰੀ ਕਰਾਉਣ ਆਏ ਹੈ, ਉਹਨਾਂ ਦਾ ਘੱਟੋ ਘੱਟ ਇਹ ਫਰਜ਼ ਬਣਦਾ ਵੀ ਅਸੀਂ ਫਰਦ ਵੈਰੀਫਾਈ ਕਰੀਏ। ਫਰਦ ਦੇ ਉੱਤੇ ਸਾਰੇ ਤੁਸੀਂ ਦੇਖੋ ਅਤੇ ਆਪਣੇ ਥੋੜ੍ਹਾ ਦਰਸ਼ਕਾਂ ਨੂੰ, ਇਹਨਾਂ ਪਬਲਿਕ ਨੂੰ ਦਿਖਾਓ।
ਹਾਂਜੀ।
ਇਹ ਸ਼ਮਸ਼ੇਰ ਸਿੰਘ ਪੁੱਤਰ ਹਰਗੋਪਾਲ ਪੁੱਤਰ ਰਣਧੀਰ ਸਿੰਘ ਲਿਖਿਆ ਹੋਇਆ ਹੈ, 1/2 ਹਿੱਸਾ, ਥੱਲੇ ਰਜਿੰਦਰ ਸਿੰਘ ਲਿਖਿਆ ਹੋਇਆ ਹੈ।
ਓਕੇ। ਹੂੰ ਹੂੰ
ਅਤੇ ਖਾਨਾ ਕਾਸ਼ਤ ਦੇ ਵਿੱਚ ਇਹ ਦੇਖੋ ਸਰ, ਕੈਮਰਾ ਤੁਸੀਂ ਦਿਖਾਓ ਅੱਗੇ, ਸ਼ਮਸ਼ੇਰ ਸਿੰਘ ਪੁੱਤਰ ਹਰਗੋਪਾਲ ਸਿੰਘ ਨੇ ਹਿੱਸੇਦਾਰ ਬਾਇਆ ਨੈਬ ਸਿੰਘ ਪੁੱਤਰ ਤੇਜਾ ਸਿੰਘ ਪੁੱਤਰ ਅਛਰੂ ਨੂੰ, ਇਹ ਸਾਡਾ ਸਾਰਾ ਪਰਿਵਾਰ ਹੈ ਜੀ, ਸਾਡੇ ਨਾਮ 'ਤੇ ਹਿੱਸੇ ਪਏ ਹੋਏ ਹੈ, ਸਾਡੇ ਨਾਮ 'ਤੇ ਇਹ ਇੰਤਕਾਲ ਦਰਜ ਚੱਲੇ ਆ ਰਹੇ ਹੈ ਜੀ ਉਸ ਟਾਈਮ ਤੋਂ।
ਹੂੰ ਹੂੰ ਓਕੇ। ਠੀਕ ਹੈ। ਅੱਖਾਂ ਬੰਦ ਕਰਕੇ ਰਜਿਸਟਰੀ ਕਰ।
ਅੱਖਾਂ ਬੰਦ ਕਰਕੇ, ਬਿਲਕੁਲ ਅੱਖਾਂ ਬੰਦ ਕਰਕੇ, ਮਿਲੀ ਭੁਗਤ ਕਰਕੇ ਜਾਂ ਇਹਨਾਂ ਨੇ ਪੈਸੇ ਖਾਏ ਆ। ਜਸਵੀਰ ਕੌਰ ਨੇ ਸਾਫ਼ ਦਿਖ ਰਿਹਾ ਜੀ ਵੀ ਪੈਸੇ ਖਾਏ ਆ, ਕਿਉਂਕਿ ਇਹਨੂੰ ਕਿਸੇ ਦਾ ਡਰ ਨਹੀਂ, ਪਟਵਾਰੀ ਨੂੰ ਕਿਸੇ ਦਾ ਡਰ ਨਹੀਂ ਜੀ। ਇਹ ਐਨ ਬਿਲਕੁਲ ਅੱਖਾਂ ਬੰਦ ਕਰਕੇ ਕੰਮ ਕਰ ਰਹੇ ਆ।
ਠੀਕ ਹੈ।
ਅਸੀਂ ਕੋਈ ਰਿਕਾਰਡ ਲੈਣ ਜਾਂਦੇ ਹਾਂ ਤਾਂ ਸਾਨੂੰ ਕਹਿ ਦਿੰਦੇ ਆ ਅੱਜ ਨਹੀਂ ਆਉਣਾ, ਕੱਲ੍ਹ ਆਉਣਾ, ਪਰਸੋਂ ਆਉਣਾ। ਬਕਾਇਦਾ ਅਸੀਂ ਫੀਸ ਭਰ ਕੇ ਜਾਂਦੇ ਹਾਂ, ਫਿਰ ਵੀ ਸਾਨੂੰ ਰਿਕਾਰਡ ਦਾ ਕੋਈ ਡਾਕੂਮੈਂਟ ਟਾਈਮ ਨਾਲ ਨਹੀਂ ਦਿੰਦੇ।
ਠੀਕ।
ਟਾਈਮ ਨਾ ਆਪਾਂ ਉੱਧਰ ਕਰਨਾ ਹੈ ਹੋਰ।
ਨੰਬਰਦਾਰ ਕਿੱਥੇ ਆ
ਇੱਧਰ ਭਾਜੀ ਕੈਮਰੇ ਕੈਮਰੇ ਦੇਖ ਕੇ ਕਰ।
ਜਿਹਨੇ ਰਜਿਸਟਰੀ ਕਰਵਾਈ ਹੈ?
ਨਾ ਨਾ, ਉਹ
ਨਹੀਂ ਨਹੀਂ, ਸਾਡੇ ਮੌਜੂਦਾ।
ਤੁਹਾਡੇ ਪਿੰਡ ਦਾ। ਇਹ ਵੀ ਗੱਲ ਗਲਤ ਹੈ ਨਾ, ਨੰਬਰਦਾਰ ਉਸ ਏਰੀਏ ਦਾ ਹੋਣਾ ਚਾਹੀਦਾ ਨਾ।
ਬਿਲਕੁਲ ਉਸ ਪਿੰਡ ਦਾ ਹੋਣਾ ਚਾਹੀਦਾ, ਉਸ ਪਿੰਡ ਦਾ ਜੀ।
ਭਾਜੀ ਆ ਕਰਿਓ ਮਾੜਾ ਜਿਹਾ ਇੱਧਰ ਸਾਰੇ ਸ਼ਾਟ ਮਾਰ।
ਉਸ ਪਿੰਡ ਦਾ ਇੰਤਕਾਲ ਮਤਲਬ ਲੰਬੜਦਾਰ ਹੋਣਾ ਚਾਹੀਦਾ।
ਪਹਿਲਾ ਨੰਬਰ ਨਾਲ ਆਇਆ।
ਦੂਜੇ ਪਿੰਡ ਦਾ ਲੰਬੜਦਾਰ ਕਿਵੇਂ ਰਜਿਸਟਰੀ ਕਰਾ ਦੂਗਾ ਜੀ?
ਤੇ ਨੰਬਰਦਾਰ ਤੇ ਵੀ ਕੇਸ ਪਾਓਗੇ ਫਿਰ?
ਬਿਲਕੁਲ ਜੀ, ਇਹਦਾ ਦਰਖਾਸਤ ਦਿੱਤੀ ਹੋਈ ਲੰਬੜਦਾਰ ਜੋ ਜਿਹੜੇ ਜਿਹੜੇ ਗਵਾਹ ਵਿੱਚ ਰਾਜਵਿੰਦਰ ਸਿੰਘ ਕੋਈ ਚੰਡੀਗੜ੍ਹ ਦਾ ਕੋਈ ਹੈਗਾ ਗਵਾਹ ਵਿੱਚ ਬਣਿਆ ਹੋਇਆ ਜੀ, ਉਹਦੇ ਪਰ ਵੀ ਕੰਪਲੀਟ ਕੀਤੀ ਹੋਈ ਹੈ ਅਸੀਂ।
ਬਿਲਕੁਲ ਬਣਦਾ ਹੈ ਜੀ।
ਨੰਬਰਦਾਰ ਦਾ ਕੀ ਨਾਮ?
ਬਲਦੇਵ ਸਿੰਘ ਹੈ, ਮੁੱਲਾਂਪੁਰ ਗਰੀਬਦਾਸ ਦਾ ਹੈ ਜੀ।
ਮੈਂ ਕਰਾਲੀ ਪੈਸੇ ਦੇ ਲਾਲਚ 'ਚ।
ਹਾਂਜੀ ਬਿਲਕੁਲ ਜੀ।
ਕਰ ਲਈਏ।
ਪੈਸੇ ਦੇ ਲਾਲਚ ਵਿੱਚ ਆ ਕੇ ਉਹ ਕਰੀ ਜਾਂਦੇ, ਗਵਾਹੀਆਂ ਪਾਈ ਜਾਂਦੇ, ਜਦ ਕਿ ਨਾ ਸਾਡੇ ਪਿੰਡ ਗਿਆ ਉਹਦਾ ਕੋਈ ਲੈਣਾ ਦੇਣਾ ਹੈ, ਨਾ ਸਾਡੇ ਪਿੰਡ ਰਸੂਲਪੁਰ ਦੀ ਜ਼ਮੀਨ ਨਾਲ ਉਹਦਾ ਲੈਣਾ ਦੇਣਾ ਕੋਈ। ਉਸ ਪਿੰਡ ਦਾ ਕੋਈ ਲੰਬੜਦਾਰ ਹੈ ਉਹਦੀ, ਮੁੱਲਾਂਪੁਰ ਦਾ ਥਰਡ ਪਿੰਡ ਦਾ ਜਾ ਕੇ ਲੰਬੜਦਾਰ ਲੈ ਕੇ ਆਏ, ਉਹਨੂੰ ਪਤਾ ਵੀ ਕੰਮ ਜਾਲੀ ਕਰਨਾ ਇਹ।